ਰੋਜੀ ਰੋਟੀ ਕਮਾਉਣ ਲਈ ਵਿਦੇਸ਼ਾਂ ਵਿੱਚ ਕਰਜ਼ਾ ਚੋਕ ਅਤੇ ਜ਼ਮੀਨਾਂ ਵਿੱਚ ਤੋਰੇ ਪੰਜਾਬੀਆਂ ਦੇ ਪੁੱਤ ਡਿਪੋਰਟ ਹੋ ਵਾਪਸ ਪੰਜਾਬ ਪਰਤ ਰਹੇ ਹਨ ਜਿੱਥੇ ਨੌਜਵਾਨ ਡਿਪੋਰਟ ਹੋ ਪੰਜਾਬ ਆ ਰਹੇ ਹਨ ਉਤੇ ਹੀ ਨੌਜਵਾਨਾਂ ਦੇ ਪਰਿਵਾਰਾਂ ਦੇ ਚਿਹਰੇ ਵੀ ਉਤਰੇ ਹੋਏ ਹਨ ਅਮਰੀਕਾ ਤੋਂ ਵਾਪਸ ਪਰਤੇ ਜਹਾਜ਼ ਵਿੱਚ ਤਿੰਨ ਨੌਜਵਾਨ ਤਰਨਤਾਰਨ ਜ਼ਿਲ੍ਹੇ ਨਾਲ ਸਬੰਧਤ ਦੱਸੀ ਜਾ ਰਹੇ ਹਨ ਜਿਨ੍ਹਾਂ ਵਿੱਚੋਂ ਇੱਕ ਹਲਕਾ ਖੇਮ ਕਰਨ ਦੇ ਪਿੰਡ ਠੱਠਾ ਦਾ ਰਹਿਣ ਵਾਲਾ ਹੈ ਜਿਸ ਦਾ ਨਾਮ ਉਹ ਸੁਖਚੈਨ ਸਿੰਘ ਹੈ ਜੋ ਕਰੀਬ 2.5 ਸਾਲ ਪਹਿਲਾਂ ਜ਼ਮੀਨ ਵੇਚ ਕੇ ਅਤੇ ਕਰਜ਼ਾ ਚੁੱਕ 22 ਲੱਖ ਰੁਪਿਆ ਲੈ ਅੰਗਲੈਂਡ ਗਿਆ ਸੀ ਅਤੇ ਕੁਝ ਦਿਨ ਹੀ ਪਹਿਲਾਂ ਉਹ ਮੈਕਸੀਕੋ ਦੇ ਬਾਰਡਰ ਜਰੀਏ ਅਮਰੀਕਾ ਵਿੱਚ ਦਾਖਲ ਹੋਇਆ ਜਿਸ ਤੋਂ ਬਾਅਦ ਪਰਿਵਾਰ ਨਾਲ ਗੱਲਬਾਤ ਹੋਈ ਅਤੇ ਫਿਰ ਉਸ ਦਾ ਫੋਨ ਬੰਦ ਹੋ ਗਿਆ ਹੁਣ ਜਦੋਂ ਪਰਿਵਾਰ ਨੂੰ ਪਤਾ ਲੱਗਾ ਕਿ ਉਹਨਾਂ ਦਾ ਲੜਕਾ ਅਮਰੀਕਾ ਵਿੱਚੋਂ ਰਿਪੋਰਟ ਕਰ ਦਿੱਤਾ ਗਿਆ ਹੈ ਅਤੇ ਇੰਡੀਆ ਵਾਪਸ ਆ ਰਿਹਾ ਹੈ ਉਹਨਾਂ ਨੇ ਆਪਣੀ ਦੁੱਖ ਭਰੀ ਦਾਸਤਾ ਕਿਸ ਤਰ੍ਹਾਂ ਦੱਸੀ ਤੁਸੀਂ ਵੀ ਸੁਣੋ ਤਰਨਤਾਰਨ ਤੋਂ ਕਬਲਜੀਤ ਬੇਗੇਪੁਰ ਦੀ ਖਾਸ ਰਿਪੋਰਟਰ ਕਿਹਨਾ ਮੈਂ ਜੀ ਤਾਣਾ ਸਰਬਜੀਤ ਵੀਰੇ ਇਹਦਾ ਵੀ ਰਿਪੋਰਟ ਹੋ ਗਿਆ ਹੁੰਦਾ ਉਹਨਾਂ ਦੇ ਕੀ ਲੱਗਦੇ ਤੁੰਦ ਵਾਈਫ ਆ ਮੇਰੀ ਮੈਂ ਉਹਨਾਂ ਦੀ ਤੇ ਕਦੋਂ ਦਾ ਵੀਰੇ ਗਿਆ ਸੀ ਆ ਵਾਰ 26 ਜਨਵਰੀ ਨੂੰ ਵੀਰੇ ਕੀਤਾ ਉਹਨਾਂ ਨੇ ਬਾਰਡਰ ਕ੍ਰੋਸ ਉਸ ਤੋਂ ਬਾਅਦ ਬਾਰਡਰ ਕ੍ਰੋਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰੋਸ ਕਰ ਗਏ ਹੁਣ ਇੱਥੋਂ ਦੇ ਚੌਂਕੀ ਵਾਲੇ ਆਉਣ ਕੇ ਸਾਨੂੰ ਲੈ ਕੇ ਜਾਣਗੇ ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ ਜੀ ਅੱਜ 22 ਦਿਨ ਹੋ ਗਏ 22 ਦਿਨਾਂ ਬਾਅਦ ਡਿਪਾਰਟਮੈਂਟੋਂ ਕੇ ਘਰੇ ਆ ਰਹੇ। ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਦਾ ਰਿਪੋਰਟ ਆਇਆ? ਸਾਨੂੰ ਮੇਰੀ ਲਿਸਟ 'ਚ ਪਤਾ ਲੱਗਾ ਜਦੋਂ ਲਿਸਟ ਆਈ। ਉਹਦੇ ਵਿੱਚ ਮਮਾ ਪਾਪਾ ਦਾ ਨਾਮ, ਪਿੰਡ ਦਾ ਨਾਮ ਤੇ ਇਹ ਕਦ ਉਸ ਤਰ੍ਹਾਂ ਵੈਸੇ ਕਦੋਂ ਦਾ ਬਾਹਰ ਗਿਆ ਹੋਇਆ ਸੀ ਕਿਹੜੇ ਦੇਸ਼ 'ਚ ਸੀ ਇਹ ਤੋਂ ਪਹਿਲਾਂ? ਮੇਰੇ 22 ਸਾਲ ਹੋ ਗਏ ਪਹਿਲਾਂ ਇੰਗਲੈਂਡ ਸੀ। ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂ ਐਸਏ ਚ ਜਾਣ ਦਾ ਡਿਸੀਜਨ ਲਿਆ। ਉੱਥੇ 22 ਦਿਨ ਰੁਕੇ। ਪਤਾ ਨਹੀਂ ਕਿਹੋ ਜੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ। ਉਹ ਪਾਈ ਦਿਨਾਂ ਬਾਅਦ ਇੰਡੀਆ ਆਏ। ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ। ਪਹਿਲਾਂ ਮੇਰੇ ਪਾਈ ਲੱਗਾ ਸੀ ਇੰਗਲੈਂਡ ਦਾ 20 ਲੱਖ ਹੁਣ ਅਕੇ ਯੂ ਐਸ ਏ ਦਾ ਦਿੱਤਾ ਹੋਇਆ। ਕੀ ਮੰਗ ਕੀ ਕਰਦੇ ਜੀ? ਮੰਗ ਵੀਰੇ ਇਹੀ ਵੀ ਏਜੰਟ ਤੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਕੋਈ ਜ਼ਾਇਦਾਦ ਵੀ ਵੇਚੀ ਹੈ ਕਿ ਇਸ ਤਰ੍ਹਾਂ? ਹਾਂਜੀ ਵੀਰੇ ਜ਼ਾਇਦਾਦ ਹੀ ਵੇਚ ਕੇ ਗਿਆ ਸੀਗੇ। ਬੰਦੀ ਤੁਹਾਡਾ। ਚਲੋ। ਤੇ ਜਿਹੜਾ ਮੁੰਡਾ ਆ ਰਿਹਾ ਬਾਹਰੋਂ ਉਹਦਾ ਨਾਂ ਕੀ ਸੀ ਤੁਹਾਡਾ ਕੀ ਲੱਗਦਾ ਤੇ ਕੀ ਗੱਲ ਕੀ ਹੋਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਰਿਪੋਰਟ ਉਹਦੇ ਤੋਂ ਆ ਰਹੀ ਹੈ ਆ ਜੀ ਖਬਰਾਂ ਜੀ ਸੁਣਿਆ ਹੋਗਾ ਆ ਰਹੀ ਆ ਪੁਆਦ ਤੇ ਕਿਹੜੇ ਹਾਲਾਤਾਂ ਜਾਂ ਉਹਨੂੰ ਭੇਜਿਆ ਸੀ ਇਸ ਤੋਂ ਪਹਿਲਾਂ ਵੇਚ ਕੇ ਘਰੇ ਕਿੰਨੀ ਵੇਚੀ ਜ਼ਮੀਨ ਸਵਾ ਕਿੰਨਾ ਵੇਚੀ ਤੇ ਬਾਕੀ ਪਏ ਹੋਏ ਫਰਕ ਹੁੰਦੇ ਤੇ ਕਦੋਂ ਦਾ ਪਹਿਲਾ ਕਿਹੜੇ ਦੇਸ਼ ਸ਼ੀ ਗਿਆ ਹੈ ਉਹ ਜੁਕਾ ਗਿਆ ਸੀ ਤੇ ਉਦੋਂ ਬਾਅਦ ਕਿੰਨਾ ਚਿਰ ਹੋ ਗਿਆ ਹੈ ਉਹ ਕਿੰਨੀ ਤਰੀਕ ਨੂੰ ਗਿਆ ਹੈ 22 ਸਾਲ ਹੋ ਗਏ ਗਏ 3 ਤਰੀਕ ਤੇ ਪਤਾ ਨਹੀਂ ਨਹੀਂ ਜਿਹੜੀ ਹੁਣ ਜਿਹੜੀ ਗਿਆ 26 ਜਨਵਰੀ ਨੂੰ ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਤੁਸੀਂ ਸਰਕਾਰ ਤੇ ਹੋ ਜਾਂਦੇ ਆਪੇ ਨੂੰ ਫੇਰ ਨੌਕਰੀ ਦਿੱਤੀ ਜਾ ਕੀ ਨਾਮ ਹੈ ਤੁਹਾਡਾ ਤੇਰਾ ਨਾਮ ਗੁਰਲਾਲ ਸਿੰਘ ਹੈ ਕਿਹੜਾ ਪਿੰਡ ਹੈ ਕੰਟਾਟਾ ਤੇ ਇਹ ਜਿਹੜਾ ਵੀਰ ਅੱਜ ਇੱਕ ਡਿਪੋਰਟ ਹੋ ਕੇ ਆ ਰਿਹਾ ਹੈ ਕੀ ਨਾਂ ਇਹਨਾਂ ਦਾ ਸੁਭਚੰਦ ਸਿੰਘ ਕਿ ਕਦੋਂ ਦਾ ਗਿਆ ਹੋਇਆ ਸੀ ਬਾਹਰ ਇਹਨੂੰ 2.5 ਸਾਲ ਹੋ ਗਏ ਪਹਿਲਾਂ ਯੂਕੇ ਸੀ ਯੂਕੇ ਤੋਂ ਵਰਕੇ ਯੂਐਸਏ ਚਲੇ ਗਏ ਕਿੰਨੇ ਤਰੀਕ ਨੂੰ ਗਿਆ ਯੂਐਸਏ 25 ਜਨਵਰੀ ਨੂੰ ਐਂਟਰੀ ਕੀਤੀ ਅੱਛਾ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਡਿਪੋਰਟ ਹੋਇਆ ਹੈ ਲਿਸਟ ਆ ਗਈ ਭਾਈ ਸਾਡੇ ਕੋਲ ਨੂੰ ਕਦੋਂ ਆਈ ਲਿਸਟ ਹੁਣੇ ਆਈ 2 ਘੰਟੇ ਪਹਿਲਾਂ ਅੱਛਾ ਹੁਣ ਮੰਗ ਕੀ ਕਰਦੇ ਸਰਕਾਰ ਤੋਂ ਮੈਂ ਮੰਗ ਸਾਡੇ ਬਾਰੇ ਕਿ ਸੋਚਿਆ ਜਾਵੇ ਪਰਿਵਾਰ ਉਹਨਾਂ ਦਾ ਛੋਟੇ ਬੱਚਾ ਇੱਕ ਉਹਨਾਂ ਨੇ ਦੇਖੇ ਪੈੜੀ ਵੇਚ ਕੇ ਬਾਹਰ ਘੱਲਿਆ ਸੀ ਕਿੰਨਾ ਪੈਸਾ ਲਾਇਆ ਪਹਿਲਾਂ 22 ਲੱਖ ਰੁਪਇਆ ਲਾਇਆ ਜੁਕੇ ਘਰਨ ਵਾਸਤੇ 20 ਲੱਖ ਫਿਰ ਗੱਡੀ ਲਾਇਆ ਉਹਨਾਂ ਸਿਕਲਣ ਵਾਸਤੇ ਤੇ ਜਿਹੜੇ ਪਿਤਾ ਸੀ ਇਹਨਾਂ ਦੇ ਉਹਨਾਂ ਦੀ ਡੈਥ ਕਦੋਂ ਹੋਈ ਹੈ 3 ਜਨਵਰੀ ਨੂੰ ਹੁਣ ਥੋੜਾ ਜਿਰੀ ਹੋਇਆ ਹਾਂਜੀ 2025 ਚ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਕੋਈ ਕੋਈ ਉਹ ਇੱਥੇ ਜਾਵੇ ਤੇ ਬਾਰੇ ਕੋਈ ਨੌਕਰੀ ਦਿੱਤੀ ਜਾਵੇ ਕੀ ਮੰਗ ਕਰਦੇ ਸਰਕਾਰ ਤੋਂ ਅੰਦੇ ਇਹਨਾਂ ਨੂੰ ਕਿਹਾ ਕਿ ਮਤਲਬ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਸਾਨੂੰ ਮਿਲੇ ਕੁਝ ਸਾਡੇ ਵਾਸਤੇ ਸੋਚਿਆ ਜਾਵੇ ਜਿਹੜਾ ਇੰਨਾ ਸਾਡਾ ਖਰਚਾ ਕੋਈ ਸਾਡੇ ਬਾਰੇ ਵੀ ਇਨਸਾਫ ਮਿਲੇ ਸਾਨੂੰ ਕਿੱਥੋਂ ਦਾ ਏਜੰਟ ਕਿੱਥੋਂ ਦਾ ਸੀ ਏਜੰਟ ਲਧਿਆਨੇ ਦਾ